ਮੈਂ ਰਿਦਮਪ੍ਰੀਤ ਕੌਰ, ਗੁਰੂ ਨਾਨਕ ਦੇਵ ਗਲੋਬਲ ਅਕੈਡਮੀ ਦੀ ਵਿਦਿਆਰਥਣ, ਆਪ ਜੀ ਦੇ ਸਾਹਮਣੇ ਮਾਂ ਬੋਲੀ ਦਿਵਸ ਤੇ ਇੱਕ ਕਵਿਤਾ ਪੇਸ਼ ਕਰ ਰਹੀ ਹਾਂ। ਗੁਰੂਆਂ, ਪੀਰਾਂ, ਫਕੀਰਾਂ ਦੀ ਇਹ ਧਰਤੀ ਤੇ ਮਿੱਠੀ ਬੋਲੀ ਇਸ ਪਾਵਨ ਪੰਜਾਬ ਦੀ ਹੈ। ਵਗ ਰਹੇ ਨੇ ਰਾਵੀ ਦਰਿਆ ਜਿੱਥੇ ਤੇ ਬੋਲੀ ਸਤਲੁਜ, ਜਹਿਲਮ, ਚਨਾਬ ਦੀ ਹੈ। ਸਾਹਿਤਕਾਰਾਂ ਨੇ ਕਲਮ ਦੇ ਨਾਲ ਇਸ ਵਿੱਚ ਮਿਸ਼ਰੀ ਘੋਲੀ ਕੋਈ ਬੇਹਿਸਾਬ ਦੀ ਹੈ। ਮਹਿਕਾਂ ਵੰਡ ਰਹੀ ਸਾਰੇ ਸੰਸਾਰ ਅੰਦਰ, ਮਹਿਕ ਇਸ ਵਿੱਚ ਫੁੱਲ ਗੁਲਾਬ ਦੀ ਹੈ। ਗੁਰੂਆਂ ਭਗਤਾਂ ਦੀ ਬਾਣੀ ਨੂੰ ਕਰ ਇਕੱਠਿਆਂ, ਪੰਚਮ ਪਿਤਾ ਕੀਤੀ ਨੂਰੋ ਨੂਰ ਬੋਲੀ। ਧੁਰ ਕੀ ਬਾਣੀ ਚ ਇਸ ਨੂੰ ਜਦੋਂ ਪੜ੍ਹਦੇ, ਸਾਨੂੰ ਦਿੰਦੀ ਅਗੰਮੀ ਸਰੂਰ ਬੋਲੀ। ਸਮੇਂ ਸਮੇਂ ਪੰਜਾਬੀ ਦੇ ਸਾਹਿਤਕਾਰਾਂ ਸੋਹਣੇ ਸ਼ਬਦਾਂ ਨਾਲ ਕੀਤੀ ਭਰਪੂਰ ਬੋਲੀ। ਬੁੱਲ੍ਹੇ ਸ਼ਾਹ, ਵਾਰਸ, ਵੀਰ ਸਿੰਘ ਜੀ ਨੇ ਸਾਰੇ ਜੱਗ ਵਿੱਚ ਕੀਤੀ ਮਸ਼ਹੂਰ ਬੋਲੀ। ਵਾਰਾਂ ਰਾਹੀਂ ਪੰਜਾਬੀ ਦੇ ਵਿੱਚ ਰਚ ਕੇ ਇਹਦੇ ਮੁੱਖ ਚਮਕਾਇਆ ਗੁਰਦਾਸ ਜੀ ਨੇ। ਅਲੰਕਾਰਾਂ ਤਸ਼ਬੀਹਾਂ ਦੇ ਨਾਲ ਜੜ ਕੇ ਇਹਦਾ ਦਰਸ਼ਨ ਕਰਵਾਇਆ ਗੁਰਦਾਸ ਜੀ ਨੇ। ਹਰ ਇੱਕ ਵਾਰ ਅੰਦਰ ਹੈ ਸੀ ਭਰ ਦਿੱਤਾ ਸ਼ਬਦਾਂ ਵਾਲਾ ਸਰਮਾਇਆ ਗੁਰਦਾਸ ਜੀ ਨੇ। ਆਪਣੀ ਬੋਲੀ ਤੇ ਸ਼ੈਲੀ ਨੂੰ ਜੱਗ ਅੰਦਰ ਸਿਖਰਾਂ ਉੱਤੇ ਪਹੁੰਚਾਇਆ ਗੁਰਦਾਸ ਜੀ ਨੇ। ਦੁਨੀਆ ਵਿੱਚ ਪੰਜਾਬੀ ਹਰ ਥਾਂ ਜਾ ਕੇ ਆਪਣੀ ਕਿਸਮਤ ਦੇ ਵਰਕੇ ਫੋਲਦੇ ਨੇ। ਕਰਕੇ ਨੌਕਰੀ ਜਾਂ ਪੜ੍ਹਾਈ ਭਾਵੇਂ ਜਾਂ ਫਿਰ ਕਿਤੇ ਜਾ ਕੇ ਬਿਜ਼ਨਸ ਖੋਲ੍ਹਦੇ ਨੇ। ਇੰਗਲਿਸ਼, ਹਿੰਦੀ ਜਾਂ ਬੋਲਦੇ ਹੋਰ ਭਾਸ਼ਾ, ਬੋਲ ਬੋਲ ਅੰਦਰ ਰਸ ਘੋਲਦੇ ਨੇ। ਪਰ ਬੋਲਦਾ ਉਦੋਂ ਹੀ ਮਜ਼ਾ ਆਉਂਦਾ ਜਦ ਪੰਜਾਬੀ ਪੰਜਾਬੀ ਦੇ ਵਿੱਚ ਬੋਲਦੇ ਨੇ। ਜਿੰਨੇ ਮਰਜ਼ੀ ਕੋਈ ਇਸ ਨੂੰ ਬੰਨ੍ਹ ਲਾ ਲੇ, ਇਹ ਨਹੀਂ ਕਿਸੇ ਦੇ ਰੋਕਿਆ ਰੁਕ ਸਕਣੀ। ਰਹੂ ਪੰਜਾਂ ਦਰਿਆਵਾਂ ਦੇ ਵਾਂਗ ਵਗਦੀ, ਕਿਸੇ ਸੋਕੇ ਤੋਂ ਇਹ ਨਹੀਂ ਸੁੱਕ ਸਕਣੀ। ਮਹਾਰਾਣੀ ਇਹ ਰਹੂਗੀ ਮਹਾਰਾਣੀ, ਕਿਸੇ ਰਾਣੀ ਦੇ ਅੱਗੇ ਨਹੀਂ ਝੁਕ ਸਕਣੀ। ਕਰਦੇ ਰਹੇ ਜੇ ਅਸੀਂ ਸਤਿਕਾਰ ਇਸ ਦਾ, ਨਾ ਇਹ ਮਰ ਸਕਣੀ, ਨਾ ਇਹ ਮੁੱਕ ਸਕਣੀ। ਰਚੀ ਮਿਚੀ ਹੈ ਇਹ ਖੂਨ ਦੇ ਵਿੱਚ ਸਾਡੇ, ਮਾਂ ਦੇ ਦੁੱਧ ਚੋਂ ਮਿਲੀ ਇਹ ਮਾਂ ਬੋਲੀ। ਗੁਰੂ ਸਾਹਿਬ ਵੀ ਬੋਲਦੇ ਰਹੇ ਇਸ ਨੂੰ, ਸਭ ਤੋਂ ਉੱਚੀ ਤੇ ਸੁੱਚੀ ਇਹ ਤਾਂ ਬੋਲੀ, ਜਿਹੜੀ ਸਦਾ ਹੀ ਸਾਨੂੰ ਹੈ ਸੇਧ ਦਿੰਦੀ, ਗੂੜ੍ਹੀ ਠੰਡੀ ਤੇ ਮਿੱਠੜੀ ਛਾਂ ਬੋਲੀ। ਘਰ, ਪਰਿਵਾਰ, ਵਪਾਰ, ਸਰਕਾਰ ਅੰਦਰ ਸਦਾ ਰਹੇ ਇਹ ਪਹਿਲੀ ਹੀ ਥਾਂ ਬੋਲੀ। ਮਾਵਾਂ ਸਦਾ ਹੀ ਠੰਡੀਆਂ ਦੇਣ ਛਾਵਾਂ, ਮਾਂ ਬੋਲੀ ਦਾ ਪੂਰਨ ਸਤਿਕਾਰ ਕਰੀਏ। ਇਹਦੇ ਅੱਖਰਾਂ ਦੇ ਸੁੱਚੇ ਮੋਤੀਆਂ ਨੂੰ ਗਲੇ ਮਾਲਾ ਬਣਾ ਕੇ ਹਾਰ ਰੱਖੀਏ। ਮਿਲੇ ਮਾਣ ਪੰਜਾਬੀ ਨੂੰ ਜੱਗ ਅੰਦਰ, ਇਸ ਗੱਲ ਨੂੰ ਦਿਲ ਵਿੱਚ ਧਾਰ ਰੱਖੀਏ। ਪਿੰਡਾਂ, ਸ਼ਹਿਰਾਂ ਤੇ ਦੇਸ਼ ਵਿਦੇਸ਼ ਅੰਦਰ ਮਾਂ ਬੋਲੀ ਨਾਲ ਜਾਚਕ ਪਿਆਰ ਰੱਖੀਏ, ਮਾਂ ਬੋਲੀ ਨਾਲ ਜਾਚਕ ਪਿਆਰ ਰੱਖੀਏ। ਧੰਨਵਾਦ।